ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ। ਲੋਹਕਾ ਪਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਪੱਟੀ ਤੋਂ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਲੋਹਕੇ ਦੀ। ਕੈਰੋਂ ਤੋਂ ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਆ। ਪੱਟੀ ਤੋਂ ਤਰਨਤਾਰਨ ਸਾਹਿਬ ਜਿਹੜੀ ਸੜਕ ਜਾਂਦੀ ਆ ਦੋਸਤੋ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ ਆਉਂਦਾ, ਮੇਨ ਸੜਕ ਦੇ ਉੱਪਰ, ਤੇ ਪੋਸਟ ਆਫਿਸ ਦੇ ਬਿਲਕੁਲ ਆਪੋਜ਼ਿਟ ਵੀਰ ਰਾਜੇ ਹੋਣਾ ਦਾ ਘਰ ਆ ਜਿਹੜਾ ਦੋਸਤੋ, ਮੇਨ ਨਿਸ਼ਾਨੀ ਆ। ਸੋ ਬਾਕੀ ਨੰਬਰ ਹਮੇਸ਼ਾ ਦੀ ਤਰ੍ਹਾਂ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਪਿੱਛੇ ਜੇ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ ਦੋਸਤੋ, ਵਹਿੜਾਂ ਦੋ ਤਿੰਨ ਦੋ ਤਿੰਨ ਨਗ ਜਿਹੜੇ ਆ ਹਰ ਟਾਈਮ ਇੱਥੇ ਮੌਜੂਦ ਹੁੰਦੇ ਆ, ਨਵੇਂ ਪਸ਼ੂ ਆ ਜਾਂਦੇ ਆ। ਤੇ ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਇਸੇ ਤਰ੍ਹਾਂ ਤੁਹਾਨੂੰ ਜਿਹੜੇ ਪਸ਼ੂ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਦੋਸਤੋ। ਆਓ ਕਰਦੇ ਆ ਗੱਲਬਾਤ ਵੀਰ ਰਾਜੇ ਨਾਲ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਨੌਂ ਫਰਵਰੀ ਨੂੰ ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਪੰਜ ਵਜੇ ਦਾ। ਦਸ ਫਰਵਰੀ ਨੂੰ ਮਾਰਨਿੰਗ ਸਵੇਰ ਛੇ ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰਦੇ ਹਾਂ ਡਿਟੇਲ ਸਾਂਝੀ। ਆਜੋ ਜੀ। ਸਭ ਤੋਂ ਪਹਿਲਾਂ ਬਾਈ ਰਾਜੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ।
ਅੱਛਾ ਰਾਜੇ, ਅੱਜ ਕੀ ਪਸ਼ੂ ਹੈਗੇ, ਕੀ ਡਿਟੇਲ ਇਹਨਾਂ ਦੀ?
ਦੋ ਵਹਿੜਾਂ ਜੀ ਅੱਜ।
ਅੱਛਾ ਜੀ।
ਹਾਂਜੀ, ਦੋਵੇਂ ਦੁੱਧ ਦੁੱਧਣੇ ਆ।
ਦੂਜੇ ਦੂਜੇ ਸੂਏ ਸੂਣੀਆਂ ਜੀ, ਗੱਭਣ?
ਹਾਂਜੀ ਹਾਂਜੀ, ਗੱਭਣ ਜੀ।
ਠੀਕ ਹੈ ਜੀ।
ਹਾਂਜੀ,
ਪਹਿਲੇ ਨੰਬਰ ਤੇ ਆਹ ਵੈੜ ਜਿਹੜੀ ਆਪਣੇ ਇੱਥੋਂ ਸ਼ੁਰੂਆਤ ਕਰ ਲੈਂਦੇ ਆ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਸਮਾਂ ਕਿੰਨਾ ਕੁ ਲੈ ਜੂ ਅਜੇ?
ਸਮਾਂ ਵੇਖੋ ਲੈ ਹੀ ਜਾਊਗੀ ਪੰਜ ਛੇ ਦਿਨ।
ਪੰਜ ਛੇ ਦਿਨ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਪੰਜ ਛੇ ਦਿਨ ਹਜੇ ਸਮਾਂ ਲੈ ਲੈਂਦੀ ਆ ਤੇ ਦੂਜਾ ਸੂਆ ਇਸ ਵੈੜ ਨੇ ਸੂਣਾ। ਕੱਦ ਕੁੱਦ ਪੂਰਾ ਵੱਡਾ ਵੈੜ ਦਾ, ਵੱਡੀ ਆ ਕੱਦ ਕੁੱਦ ਵਾਲੇ ਪਾਸਿਓਂ। ਤੇ ਬਾਕੀ ਕਿੰਨਾ ਕੁ ਮਿਲਕ ਆਸ ਕਰਦੇ, ਕਿੰਨਾ ਕੁ ਭਰਨਾ ਚਾਹੀਦਾ ਇਹਨੂੰ?
ਪਹਿਲੇ ਸੂਏ ਇੱਕੀ ਬਾਈ ਜਾਂਦੇ ਸੀ ਚੋਇਆ ਵਾ। ਅੱਜ ਐਰਕੀ ਇਹਨਾਂ ਦੇ ਇੰਨਾ ਬੜਾ ਹੁੰਦਾ ਵਾ, ਐਰਕੀ ਦਊਗੀ ਵਿਖਾਲੀ ਦੱਸਦੀ ਗਾਂ ਦੀ, ਵਹਿੜ ਦੀ ਦੱਸਦੀ ਆ ਵੀ ਇਹਨਾਂ।
ਅੱਛਾ, ਪਹਿਲਣ ਤੇ। ਠੀਕ ਹੈ ਜੀ। ਦਿਨ ਹਜੇ ਲੈ ਜੂ ਸੱਤ ਕੁ।
ਹਾਂਜੀ, ਇੰਨੇ ਖੜੂਗੀ।
ਠੀਕ ਆ।
ਹਾਂਜੀ
ਲਓ ਦੋਸਤੋ, ਸੱਤ ਕੁ ਦਿਨ ਹਜੇ ਲੈਂਦੀ ਆ। ਬਾਕੀ ਪਹਿਲੇ ਸੂਬੇ ਚਲੋ ਅੱਗੋਂ ਪੁੱਛਣ ਦੇ ਮੁਤਾਬਕ ਆ, ਬਾਕੀ ਕਿਸੇ ਵੀਰ ਨੇ ਆਪਦੀ ਸੋਚ ਸਮਝ ਵਰਤਣੀ, ਕਿਉਂਕਿ ਪਹਿਲੇ ਸੂਬੇ ਦੋਸਤੋ ਅੱਗੋਂ ਦੱਸਣ ਮੁਤਾਬਕ ਹੀ ਆ। ਕੋਈ ਵੀਰ ਸਹੀ ਵੀ ਦੱਸ ਸਕਦਾ, ਕੋਈ ਵੀਰ ਥੋੜ੍ਹਾ ਬਹੁਤਾ ਉੱਨੀ ਵੀਹ ਵੀ ਹੋ ਸਕਦਾ। ਬਾਕੀ ਵੀਹ ਕਿਲੋ ਤੋਂ ਘੱਟ ਵੀਰਾਂ ਦਾ ਵੀ ਇਸ ਵਾਰ ਵੀ ਦੁੱਧ ਕੀ ਆਂਦਾ ਇਸ ਵੈੜ ਨੂੰ। ਕੱਦ ਕੁੱਦ ਚੰਗਾ, ਬਾਕੀ ਥਣ ਮੁੱਠੀ ਆ, ਹੱਥੀ ਚਵਾਈ ਦਾ ਥਣ ਆ। ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰੋ। ਬਾਕੀ ਤਿੱਪਣ ਤੋਪਣ ਆਪਣੀ ਤਸੱਲੀ ਹੈ ਪੂਰੀ?
ਹਾਂਜੀ ਹਾਂਜੀ, ਉਹ ਤੇ ਆਪਾਂ ਜਿਹਨੂੰ ਵੀ ਦੇਵਾਂਗੇ ਉਹ ਵੀ ਕਰੂਗਾ, ਆਪਾਂ ਆਪਣੀ ਕਰਕੇ ਲਿਆਏ ਪਿੱਛੋਂ।
ਆ, ਕੋਈ ਆਨਲਾਈਨ ਸੌਦਾ ਕਰਦਾ ਉਹਦੇ ਲਈ ਆ ਵੀ ਪੂਰੀ ਤਸੱਲੀ ਆ ਕੋਈ?
ਹਾਂਜੀ ਹਾਂਜੀ, ਉਹ ਤੇ ਉਹ ਤੇ ਆਪਾਂ ਹਾਂਜੀ ਹਾਂਜੀ ਉਹ ਤਸੱਲੀ ਕਰਕੇ ਦੇਵਾਂਗੇ ਇੱਥੇ ਪੂਰੀ।
ਠੀਕ ਹੈ ਜੀ। ਬਾਕੀ ਹਮੇਸ਼ਾ ਆਪਾਂ ਕਹਿੰਦੇ ਵੀ ਕੋਈ ਵੀਰ ਪੈਸੇ ਖਰਚ ਕਰਦਾ ਦੋਸਤੋ, ਘਰੇ ਆਣ ਕੇ ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਹੁੰਦਾ, ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਆਪਣੀ ਤਸੱਲੀ ਕਰ ਲਿਆ ਕਰੋ, ਜ਼ਿੰਮੇਵਾਰੀ ਨਾਲ ਪਸ਼ੂ ਆਪਣਾ ਖਰੀਦਿਆ ਕਰੋ। ਲਿਆਓ ਵੀਰ ਰਾਜੇ, ਬਾਹਰ ਕੱਢ ਕੇ ਤੋੜ ਕੇ ਦਿਖਾ ਦਈਏ। ਠੀਕ ਹੈ। ਤੇ ਬਾਕੀ ਸੋ ਦੋਸਤੋ, ਐਚ ਐਫ ਬਰੀਡ ਦੇ ਵਿੱਚ ਵੈੜ ਆ। ਥੋੜ੍ਹਾ ਜਿਹਾ ਲੰਮਾ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ, ਵਧੇਰੇ ਸਮਝ ਆ ਜਾਊਗੀ। ਆ ਲਓ ਜੀ।
ਨਹੀਂ ਜੀ,
ਆਹ ਲਓ, ਠੀਕ ਆ। ਬਾਕੀ ਪੰਜ ਸੱਤ ਕੁ ਦਿਨ ਹਜੇ ਟਾਈਮ ਲੈਂਦੀ ਆ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਬਖਾਲਾ ਹੋਰ ਆਪਾਂ ਉਮੀਦ ਕਰਦੇ ਆ ਵੀ ਸੋਹਣਾ ਲੇਵਾ ਬਣਾ ਕੇ ਤਿਆਰ ਕਰਦੀ ਪਈ ਆ। ਜਿਵੇਂ ਤੁਸੀਂ ਦੇਖ ਰਹੇ ਜੇ ਢਿੱਲਾਂ ਢੁੱਲਾਂ ਲੜ ਲੁੜ ਕਾਫੀ ਆ। ਤੇ ਆਹ ਲਓ, ਠੀਕ ਆ, ਆਹ ਫੇਸ ਵਿਖਾ ਦਈਏ ਮਾੜਾ ਜਿਹਾ, ਲਓ ਜੀ, ਠੀਕ ਆ। ਸੋ ਬਾਕੀ ਨਸਲ ਬਰੀਡ ਦੇ ਵਿੱਚ ਪੂਰੀ ਆ। ਤੇ ਆਹ ਦੇਖੋ ਜੀ, ਹਾਂਜੀ ਤੋਰ ਲਗੇ ਵੀਰ ਰਾਜੇ,
ਚਲ ਆਇਆ,
ਠੀਕ ਆ। ਬਾਕੀ ਜੰਮੀ ਪਲੀ ਪੂਰੀ ਆ ਦੋਸਤੋ, ਰਾਜੀ ਆ, ਵਜਨ ਪੁਜਨ ਪੂਰਾ ਹੈਗਾ ਬੈਟ ਦਾ, ਸੰਭੀ ਸੁੰਭੀ ਚੰਗੀ ਆ, ਠੀਕ ਆ।
ਆ ਜਾ।
ਤੇ ਥਣ ਥੁਣ ਵੀ ਪੂਰਾ ਮੋਟਾ ਗੁੱਲ ਥਣ, ਸਪੇਸ ਬੇਸ਼ੱਕ ਦੋਸਤੋ ਜਿਵੇਂ ਜਿਵੇਂ ਲੇਵਾ ਹੋਰ ਬਣਾ ਲਿਆ, ਨਖੇੜ ਹੋਰ ਮਗਰਲੇ ਥਣਾਂ ਦੇ ਵਿੱਚ ਵੇਖਣ ਦੇ ਵਿੱਚ ਮਿਲ ਜੂਗਾ।
ਫਿੱਕੀ ਨਿੱਕਿਆ ਮੜੀ।
ਤੇ ਵੈਸੇ ਦੋ ਦੋ ਤਿੰਨ ਤਿੰਨ ਇੰਚ ਤੇ ਜਿਹੜਾ ਥਣ ਲੱਗਾ, ਤੇ ਹੈ ਵੀ ਪੂਰੀ ਹੈ, ਠੰਡੀ ਧੀਰੀ ਹੈ ਪੂਰੀ।
ਹਾਂਜੀ, ਇੱਧਰ ਦੇਖੋ ਜੀ, ਜਿੱਦਾਂ ਮਰਜ਼ੀ ਹੱਥ ਫਿਰ ਕੋਈ ਗੱਲ ਨਹੀਂ,
ਹਾਂ ਠੀਕ ਹੈ ਜੀ, ਹਾਂ ਲਓ ਜੀ।
ਕੋਈ ਚੱਕਰ ਹੀ ਨਹੀਂ ਹੈ ਕੋਈ ਲੱਤ ਲੁੱਤ।
ਸੋ ਠੰਡੀ ਧੀਰੀ ਆ, ਸੀਲ ਸਲੱਗ ਪੂਰੀ। ਬਾਕੀ ਦੋਸਤੋ ਤੁਹਾਨੂੰ ਹੱਥ ਹੁੱਥ ਲਾ ਕੇ ਵੀਰ ਦਿਖਾ ਹੀ ਦਿੰਦਾ। ਤੇ ਬਾਕੀ ਆਹ ਵੇਖ ਸਕਦੇ ਤੁਸੀਂ ਥਣ ਥੁਣ ਬਹੁਤ ਸੋਹਣਾ, ਠੀਕ ਆ, ਮੋਟੀ ਥਾਣਾ, ਪੂਰਾ ਮੋਟਾ ਥਾਣਾ ਗੁੱਲ। ਤੇ ਬਾਕੀ ਬਾਡੀ ਬਣਤਰ ਦੀ ਤੁਹਾਨੂੰ ਦੱਸਦੀ ਆ ਵੀ ਕਾਫੀ ਸੋਹਣੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਰਾਜੇ ਭਾਈ ਕੀ ਕਰਦੇ ਆ ਮੰਗ, ਮੁੱਲ ਕੀ ਰਹੂਗਾ ਇਹਦਾ?
ਮੁੱਲ ਭਾਵੇਂ ਅੱਸੀ ਪਚਾਸੀ ਕਰੀ ਜਾਈਏ, ਇਹਦੀ ਬਹੱਤਰ ਹਜ਼ਾਰ ਚੋਂ ਮਾਨਤਾਨ ਕਰਾਂਗੇ ਥੋੜਾ ਮੋਟਾ।
ਬਹੱਤਰ ਹਜ਼ਾਰ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ,
ਥੋੜਾ ਬਹੁਤਾ ਹੀ ਹੋਊਗਾ ਕਿ ਹੋ ਜਾਊਗਾ ਕੋਈ?
ਕੋਈ ਨਹੀਂ, ਕਰ ਲਾਂਗੇ, ਬਾਕੀ ਫੋਨ ਤੇ ਕਰ ਲਾਂਗੇ।
ਚਲੋ ਕੋਈ ਭੈਣ ਭਰਾ ਸੰਪਰਕ ਕਰੇ ਕਰ ਲਿਓ ਹੈ।
ਹਾਂਜੀ ਹਾਂਜੀ
ਬਹੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਜਿੰਨੀ ਵੀ ਗੁੰਜਾਇਸ਼ ਹੋਈ ਮਾਨਤਾਨ ਹੁੰਦਾ। ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ, ਜੋ ਵੀ ਦੋਸਤੋ ਵਿੱਚ ਗੁੰਜਾਇਸ਼ ਹੁੰਦੀ ਆ ਮੁੱਲ ਦੇ ਮਾਨਤਾਨ ਦੀ ਉਹਨਾਂ ਜ਼ਰੂਰ ਕੀਤਾ ਜਾਂਦਾ, ਕੋਈ ਦੂਰੋਂ ਨੇੜਿਓਂ ਵੀਰ ਆਉਂਦਾ। ਤੇ ਇਹ ਵੈੜ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਆ, ਹਜੇ ਪੰਜ ਸੱਤ ਦਿਨ ਕੱਢਦੀ ਆ। ਆਜੋ ਵੀਰ ਰਾਜੇ ਅਗਲੇ ਬੰਨੇ ਜਿਹੜੀ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਵੈੜ ਸੀ, ਇਹ ਕ੍ਰੋਸ ਆ ਗਈ ਹੈ ਜੀ।
ਹਾਂਜੀ,
ਲਓ ਜੀ ਅਗਲੀ ਕ੍ਰੋਸ ਵੈੜ ਆ, ਮੀਡੀਅਮ ਹਾਈਟ ਆ, ਦਰਮਿਆਨੀ ਮੀਡੀਅਮ ਹਾਈਟ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਇਹਦਾ ਸੂਆ ਅੱਗੇ ਕਿੰਨਾ ਸੂਣ ਵਾਲੀ ਹੈ?
ਦੂਜਾ ਸੂਆ ਜੀ ਇਹ ਵੀ।
ਇਹ ਵੀ ਦੂਜੇ ਆ।
ਹਾਂਜੀ,
ਤੇ ਇਹਦਾ ਅੱਗੇ ਸਮਾਂ ਸੁਮਾ ਪੁੱਛਿਆ ਘਰ ਵਾਲਿਆਂ ਤੋਂ ਕਿੰਨਾ ਕੁ ਹੋਏ?
ਦਿਨ ਲੈਂਦੇ ਇਹਦੇ ਚੌਦਾਂ ਪੰਦਰਾਂ ਰਹਿੰਦੇ ਦਿਨ ਲਈ।
ਚੌਦਾਂ ਪੰਦਰਾਂ, ਮਤਲਬ ਕਿ ਦਸਾਂ ਤੋਂ ਪੰਦਰਾਂ ਦਿਨਾਂ ਦਾ ਕੋਈ ਆਈਡੀਆ ਰੱਖ ਕੇ ਸੌਦਾ ਕਰੇ ਹਨਾ।
ਹਾਂਜੀ ਹਾਂਜੀ ਹਾਂਜੀ
ਦਸਾਂ ਤੋਂ ਪੰਦਰਾਂ ਦਿਨਾਂ ਦੇ ਦੌਰਾਨ ਦੋਸਤੋ ਇਹ ਸੂਪੂਗੀ।
ਹਾਂਜੀ,
ਤੇ ਸੂਆ ਦੂਜਾ। ਬਾਕੀ ਇੱਕ ਵਾਰੀ ਤੁਹਾਨੂੰ ਥਣ ਤੁਹਾਨੂੰ ਜ਼ਰੂਰ ਦਿਖਾ ਦਈਏ ਆਪਾਂ ਨੇੜੇ ਤੋਂ। ਆਹ ਲਓ।
ਬਾਕੀ ਦੁੱਧ ਦਾ ਚੰਗਾ ਕੱਢੂਗੀ, ਵੈੜ ਬਣੂਗੀ ਹਲੇ ਕੱਚੀ ਦਾ ਕਰਕੇ ਆ।
ਠੀਕ ਹੈ ਜੀ, ਠੀਕ ਹੈ। ਬਾਕੀ ਤਿੱਪਣ ਤੁੱਪਣ ਪੂਰੀ ਤਸੱਲੀ ਆਪਣੀ ਹੈ।
ਹਾਂਜੀ ਹਾਂਜੀ ਹਾਂਜੀ, ਉਹ ਪੂਰੀ ਤਸੱਲੀ।
ਆਉਂਦੇ ਗੂੰਦ ਹੀ ਆਉਂਦੀ ਹੋਣੀ ਹੈ ਹਜੇ ਤੇ ਹਨਾ।
ਹਾਂਜੀ ਹਾਂਜੀ, ਗੂੰਦ ਹੀ ਜੀ ਹਲੇ।
ਹਾਂ ਲਓ ਜੀ, ਸੋ ਗੂੰਦਾ ਆਉਂਦੀ ਆ ਦੋਸਤੋ ਤਿੱਪਣ, ਤੇ ਵੀਰਾਂ ਦਾ ਨੀਰਾ ਇੱਕੋ ਜਿਹਾ। ਬਾਕੀ ਆਹ ਮੂੰਹ ਮੱਥੇ ਦੀ ਆ, ਸੂਆ ਇਹ ਵੀ ਦੂਜਾ। ਤੇ ਬਾਕੀ ਤੁਹਾਨੂੰ ਤੋਰ ਕੇ ਵੀ ਤਸੱਲੀ ਨਾਲ ਦਿਖਾ ਦਿੰਦੇ ਆ।
ਤੋਰ ਲਾਇਆ, ਤੋਰ ਦੇ ਕਿੱਧਰ
ਲਿਆਓ ਜੀ, ਹਾਂਜੀ ਤੋਰ ਦਈਏ, ਠੀਕ ਆ। ਆ ਜਾਓ ਜੀ।
ਬਾਕੀ ਦਸਾਂ ਪੰਦਰਾਂ ਦਿਨਾਂ ਦਾ ਕੋਈ ਆਈਡੀਆ ਰੱਖ ਕੇ ਵੀਰ ਸੌਦਾ ਕਰ ਸਕਦਾ। ਪੰਦਰਾਂ ਕੁ ਦਿਨ ਹਜੇ ਸਮਾਂ ਲੈਂਦੀ ਆ ਕਰਮਾਂ ਵਾਲੀ। ਤੇ ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਕੋਈ ਦੂਰੋਂ ਨੇੜਿਓਂ ਆ ਰਿਹਾ ਵੀਰ ਤੇ ਇੱਕ ਆਈਡੀਆ ਹੋ ਜੇ ਤੁਹਾਨੂੰ, ਮੀਡੀਅਮ ਦਰਮਿਆਨੀ ਹਾਈਟ ਆ। ਬਾਕੀ ਜਿੰਨੇ ਵੀ ਆ ਭਰੀ ਆ ਪੂਰੀ, ਪਿੰਡਾ ਪੁੰਡਾ ਤੁਸੀਂ ਵੇਖ ਸਕਦੇ ਜੇ, ਹੈ ਠੰਡੀ ਆ, ਧੀਰੀ ਆ, ਸੀਲ ਸਲੱਗ ਪੂਰੀ, ਠੀਕ ਆ। ਲੰਮਾ ਤੋਰ ਦੇ ਬੇਟਾ, ਥੋੜਾ ਲੰਮਾ ਤੋਰ ਦੇ, ਲੰਮਾ ਤੋਰ ਕੇ ਵਾਪਸ ਲੈ ਆਓ ਜੀ।
ਲੰਮੇ ਨੇ।
ਹਾਂ, ਬਾਕੀ ਲਾਉਣਾ ਲੂਣਾ ਕਾਫੀ ਸ਼ੁਰੂ ਕੀਤਾ ਦੋਸਤੋ, ਕੋਈ ਵੇਖ ਸਕਦੇ ਜੋ ਤੁਸੀਂ, ਕਿਲੋ ਖੰਡ ਲਾਇਆ ਵੀ ਆ ਕਰਮਾਂ ਵਾਲੀ ਨੇ। ਲੜਾ ਲੂੜਾ ਹੈਗੀਆਂ ਨੇ, ਢਿੱਲ ਢੁੱਲ ਕਾਫੀ। ਆ ਲਓ ਜੀ, ਠੀਕ ਆ। ਆਹ ਬੂਥੀ ਬਾਥੀ ਵੇਖੋ ਤੁਸੀਂ ਫੇਸ ਕੁਆਲਿਟੀ ਦੀ। ਹਾਂ ਲਓ, ਕ੍ਰੋਸ ਅੰਗ ਦੇ ਵਿੱਚ ਆ। ਤੇ ਅੱਗੇ ਨਾਰਮਲ ਜਿਹੜਾ ਦੋਸਤੋ ਇਹਨਾਂ ਦਾ ਟਾਈਮ ਆ ਵਹਿੜਾਂ ਦਾ, ਕ੍ਰੋਸ ਅੰਗ ਦੇ ਵਿੱਚ ਬਹੁਤ ਵੀਰ ਖਰੀਦਣ ਡਏ ਆ।
ਬਾਕੀ ਠੰਡੀ ਸੀਲ ਹੈ ਬਿਲਕੁਲ।
ਤੇ ਹੈ ਠੰਡੀ ਧੀਰੀ ਆ, ਸੀਲ ਸਲਾਗਾ। ਬਾਕੀ ਤੁਹਾਨੂੰ ਸਾਰੇ ਬੰਨਿਓ ਹੱਥ ਹੁੱਥ ਲਾ ਕੇ ਜਿਹੜੀ ਤਸੱਲੀ ਵੀ ਜ਼ਰੂਰ ਕਰਾਤੀ ਆ। ਆ ਲਓ, ਠੀਕ ਆ। ਤੇ ਰਾਜੇ ਭਾਈ ਇਹਦੀ ਫਿਰ ਕੀ ਡਿਮਾਂਡ ਕਰਦੇ ਪਏ ਆ?
ਡਿਮਾਂਡ ਇਹਦੀ ਭਾਵੇਂ ਪੈਂਤੀ ਚਾਲੀ ਕਰੀ ਜਾਈਏ ਕਰਨ ਨੂੰ, ਪਰ ਤੇਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਤੇਤੀ ਹਜ਼ਾਰ ਚੋਂ।
ਹਾਂਜੀ ਹਾਂਜੀ
ਠੀਕ ਹੈ ਭਰਾ। ਲਓ ਵੀ ਦੋਸਤੋ, ਤੇਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਡਿਮਾਂਡ ਪੈਂਤੀ ਚਾਲੀ ਕੁਛ ਵੀ ਹੋ ਸਕਦੀ ਆ, ਪਰ ਲੈਣੇ ਦੇਣੇ ਜਿਹੜੇ ਆ ਉਹ ਤੇਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ। ਬਾਕੀ ਥਣ ਤੁਹਾਨੂੰ ਹੱਥੀ ਚਵਾਈ ਵਾਲਾ ਨਿਕਲ ਕੇ ਸਾਹਮਣੇ ਆਊਗਾ, ਕੋਈ ਛੋਟਾ ਜਿਹਾ ਥਣ ਨਹੀਂਗਾ, ਹੱਥੀ ਚਵਾਈ ਵਾਲਾ ਥਣ ਲੱਗਾ ਬੈਠ ਦੇ। ਜਿਵੇਂ ਜਿਵੇਂ ਲੇਵਾ ਭਰੂਗੀ ਉਵੇਂ ਉਵੇਂ ਥਣ ਥੋੜ੍ਹਾ ਜਿਹਾ ਹੋਰ ਨਿਕਲ ਕੇ ਸਾਹਮਣੇ ਆਊਗਾ, ਠੀਕ ਆ। ਇਹ ਦੋ ਅੱਜ ਪਸ਼ੂ ਸੀਗੇ ਵੀਰ ਰਾਜੇ ਦੇ ਕੋਲ। ਤੇ ਪਿੰਡ ਲੋਹਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਤੇ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਾਜੇ ਭਾਈ ਇਸੇ ਤਰ੍ਹਾਂ ਫਿਰ ਪਸ਼ੂ ਹੁਣ ਆਉਂਦੇ ਰਹਿੰਦੇ ਆਪਣੇ ਕੋਲ?
ਹਾਂਜੀ ਹਾਂਜੀ ਡੇਲੀ ਆਉਂਦੇ ਭਾਊ ਹੁਣ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਜਿਹੜੇ ਪਿੱਛੇ ਆਪਾਂ ਵੀਡੀਓ ਪਾਈਆਂ ਸੀ, ਵੇਚ ਗਏ ਸੀ ਸੇਲ, ਉਸੇ ਟਾਈਮ ਹੀ ਹੋ ਗਏ ਸੀ ਫਿਰ?
ਹਾਂਜੀ ਹਾਂਜੀ ਵੇਖੀ ਸੀ। ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਨੰਬਰ ਬੋਲ ਦਈਏ ਆਪਣੇ?
ਨੰਬਰ ਹੈਗਾ ਜੀ ਆਪਣਾ ਅਠਾਨਵੇਂ ਸੱਤ ਸਤਾਈ ਸਤਵੰਜਾ ਨੌ ਸੌ ਤਿੰਨ, ਇੱਕ ਹੈਗਾ ਅਠਾਨਵੇਂ ਸੱਤ ਇੱਕੀ ਚੁਰਾਨਵੇਂ ਦੋ ਸੌ ਉਨਤਾਲੀ।
ਹਾਂਜੀ, ਠੀਕ ਹੈ ਜੀ,
ਹਾਂਜੀ।
ਠੀਕ ਹੈ ਜੀ, ਠੀਕ। ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ 'ਤੇ ਚੱਲਦੇ ਨੇ, ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਜੇ। ਤੇ ਬਾਕੀ ਖਾਸ ਲੋਹਕੇ ਵਿਜ਼ਿਟ ਕਰਨੀ ਹੈ, ਨੇੜੇ ਕੈਰੋਂ, ਠੀਕ ਹੈ ਜੀ, ਮਾਝੇ ਦਾ ਪਿੰਡ ਆ ਤੇ ਕੈਰੋਂ ਤੋਂ ਕੋਈ ਡੇਢ ਕਿਲੋਮੀਟਰ ਦੀ ਦੂਰੀ ਹੈਗੀ ਆ, ਪੱਟੀ ਸ਼ਹਿਰ ਤੋਂ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਲੋਹਕੇ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।